ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ 'ਚ ਇੱਕ ਵਾਰੀ ਫੇਰ ਤੁਹਾਡਾ ਸਵਾਗਤ। ਅੱਜ ਦੀ ਗਜ਼ਲ ਹੈ ਜੀ, ਆਪਾਂ ਦੋਵੇਂ ਆੜੀ ਆੜੀ। ਪੇਸ਼ ਹੈ ਜੀ ਕਿ ਤੂੰ ਗੁਜਰਾਤੀ, ਮੈਂ ਵਪਾਰੀ, ਆਪਾਂ ਦੋਵੇਂ ਆੜੀ ਆੜੀ। ਤੂੰ ਗੁਜਰਾਤੀ, ਮੈਂ ਵਪਾਰੀ, ਆਪਾਂ ਦੋਵੇਂ ਆੜੀ ਆੜੀ। ਮੈਂ ਵੀ ਲੁੱਟੂੰ, ਤੂੰ ਵੀ ਲੁੱਟੀਂ, ਲੋਕੀ ਬਾਂਦਰ ਅਸੀਂ ਮਦਾਰੀ। ਮੈਂ ਵੀ ਲੁੱਟੂੰ, ਤੂੰ ਵੀ ਲੁੱਟੀਂ, ਲੋਕੀ ਬਾਂਦਰ ਅਸੀਂ ਮਦਾਰੀ। ਤੂੰ ਗੁਜਰਾਤੀ, ਮੈਂ ਵਪਾਰੀ, ਆਪਾਂ ਦੋਵੇਂ ਆੜੀ ਆੜੀ। ਤੂੰ ਝੂਠਾ ਜਿਹਾ ਹਮਲਾ ਕਰ ਦੇਈਂ, ਤੂੰ ਝੂਠਾ ਜਿਹਾ ਹਮਲਾ ਕਰ ਦੇਈਂ, ਮੈਂ ਝੱਬਦੇ ਹੀ ਸੁਲ੍ਹਾ ਕਰਾ ਦੂੰ। ਤੇਰੀ ਗੇਮ ਬਿਹਾਰ 'ਚ ਹੋ ਜੂ, ਮੇਰਾ ਵਿਕ ਜੂ ਅਸਲਾ ਭਾਰੀ। ਤੂੰ ਗੁਜਰਾਤੀ, ਮੈਂ ਵਪਾਰੀ, ਆਪਾਂ ਦੋਵੇਂ ਆੜੀ ਆੜੀ। ਅੱਗੇ ਜੀ ਕਿ ਥੋੜ੍ਹਾ ਜਿਹਾ ਨੁਕਸਾਨ ਤੂੰ ਕਰ ਦੇਈਂ, ਥੋੜ੍ਹਾ ਜਿਹਾ ਨੁਕਸਾਨ ਤੂੰ ਕਰ ਦੇਈਂ, ਮੈਂ ਥੋੜ੍ਹੀ ਜਿਹੀ ਹੈਲਪ ਕਰ ਦੂੰ। ਉਹਨਾਂ ਦੇ ਦੱਸ ਪੱਲੇ ਕੀ ਆ, ਉੱਧਰ ਬਣ ਜੂ ਟੌਰ ਹਮਾਰੀ। ਤੂੰ ਗੁਜਰਾਤੀ, ਮੈਂ ਵਪਾਰੀ, ਆਪਾਂ ਦੋਵੇਂ ਆੜੀ ਆੜੀ। ਮੈਨੂੰ ਸਾਰੇ ਭੌਂਕਾ ਆਖਣ, ਮੈਨੂੰ ਸਾਰੇ ਭੌਂਕਾ ਆਖਣ, ਤੈਨੂੰ ਕਿਹੜਾ ਫੁੱਲ ਚੜ੍ਹਾਉਂਦੇ। ਆਖੀ ਜਾਣ ਦੇ ਜੋ ਕੋਈ ਆਂਹਦਾ ਐ, ਜੜ੍ਹੀਂ ਦਾਤਰੀ ਫੇਰ ਕਰਾਰੀ। ਤੂੰ ਗੁਜਰਾਤੀ, ਮੈਂ ਵਪਾਰੀ, ਆਪਾਂ ਦੋਵੇਂ ਆੜੀ ਆੜੀ। 1.5 ਅਰਬ ਉਲਝਾ ਕੇ ਰੱਖੀਂ, 1.5 ਅਰਬ ਯਾਨੀ ਕਿ 150 ਕਰੋੜ, 1.5 ਅਰਬ ਉਲਝਾ ਕੇ ਰੱਖੀਂ, ਜੱਜ ਇਹ ਨਾ ਰੱਜਣੇ ਨਾ ਮੁੱਕਣੇ। ਜਾਤਾਂ ਧਰਮ ਮਸ਼ੀਨ ਤੇ ਜੱਕੜ, ਨਾਲੇ ਵਰਤ ਮੀਡੀਆ ਸਾਰੀ। ਤੂੰ ਗੁਜਰਾਤੀ, ਮੈਂ ਵਪਾਰੀ, ਆਪਾਂ ਦੋਵੇਂ ਆੜੀ ਆੜੀ। ਮੈਂ ਵੀ ਲੁੱਟੂੰ, ਤੂੰ ਵੀ ਲੁੱਟੀਂ, ਲੋਕੀ ਬਾਂਦਰ ਅਸੀਂ ਮਦਾਰੀ। ਧੰਨਵਾਦ ਦੋਸਤੋ, ਇੰਨੀ ਬੇਨਤੀਆਂ ਸਵੀਕਾਰ ਕਰਿਓ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ।